ਹੈਲੋ ਜੀ, welcome, ਸਤਿ ਸ਼੍ਰੀ ਅਕਾਲ, ਨਮਸਤੇ, ਆਦਾਬ, ਸਲਾਮ। ਸਵਾਗਤ ਹੈ ਤੁਹਾਡਾ ਅੱਜ ਦੇ ਵਲੌਗ 'ਚ। ਅੱਜ ਅਸੀਂ ਉੱਠ ਗਏ ਹਾਂ ਜਲਦੀ ਕਿਉਂਕਿ ਜਾਣਾ ਸੀਗਾ ਅੱਜ ਮੱਥਾ ਟੇਕਣ ਹਰਿਮੰਦਰ ਸਾਹਿਬ। ਤੇ ਉੱਠ ਕੇ ਪਹਿਲਾਂ ਮੂੰਹ ਹੱਥ ਧੋ ਲਿਆ, ਬਰੱਸ਼ ਕਰ ਲਿਆ ਤੇ ਰੋਟੀ ਤਿਆਰੀ ਕਰ ਲਈਏ। ਦਾਲ ਬਚੀ ਹੋਈ ਸੀ ਰਾਤ ਦੀ, ਪਿਆਜ਼ ਵਗੈਰਾ ਕੱਟ ਲਏ, ਟਮਾਟਰ ਕੱਟ ਲਏ, ਧਨੀਆ ਕੱਟ ਲਿਆ ਤੇ ਵਿੱਚ ਆਟੇ ਦੇ ਗੁੰਨ ਕੇ ਅਸੀਂ ਇਹਦੇ ਬਣਾ ਲਾਂਗੇ ਰੋਟੀਆਂ, ਮਿੱਸੀ ਰੋਟੀ। ਚਾਹ ਵੀ ਬਣ ਰਹੀ ਹੈ ਤੇ ਆਟਾ ਗੁੰਨ ਕੇ ਅਸੀਂ ਜਲਦੀ ਜਲਦੀ ਰੋਟੀਆਂ ਲਾ ਲਈਏ। ਫਿਰ ਉਸ ਤੋਂ ਬਾਅਦ ਆਪ ਵੀ ਤਿਆਰ ਹੋਣਾ, ਬੇਟੇ ਨੂੰ ਵੀ ਤਿਆਰ ਕਰਨਾ, ਸਾਰੇ ਜਾਣਗੇ, ਸਿਰਫ ਮੰਮੀ ਘਰ ਰਹਿਣਗੇ। ਮੰਮੀ ਨੂੰ ਰੋਟੀ ਖਵਾ ਕੇ ਫਿਰ ਜਾਵਾਂਗੇ ਆਪਾਂ। ਆਟਾ ਵਗੈਰਾ ਗੁੰਨ ਕੇ ਆਪਾਂ ਰੋਟੀ ਤਿਆਰੀ ਕਰ ਲੈਂਦੇ ਹਾਂ, ਜਲਦੀ ਰੋਟੀ ਬਣਾ ਲਈਏ ਆਪਾਂ। ਡੈਡੀ ਵੀ ਉੱਠ ਗਏ ਨੇ, ਮੈਂ ਤੇ ਡੈਡੀ ਉੱਠੇ, ਡੈਡੀ ਲੱਗ ਪਏ ਆਪ ਤਿਆਰ ਹੋਣ। ਮੈਂ ਤਾਂ ਰੋਟੀ ਬਣਾ ਕੇ ਫਿਰ ਤਸੱਲੀ ਨਾਲ ਤਿਆਰ ਹੋਣਾ, ਕਿਉਂਕਿ ਰੋਟੀ ਦਾ ਕੰਮ ਜਿਹੜਾ ਘਰ ਦਾ ਕੰਮ ਹੈ ਉਹ ਸਾਰਾ ਕਰਕੇ ਫਿਰ ਆਪਾਂ ਜਾਣਾ। ਤਕਰੀਬਨ 7:30, 8 ਵੱਜ ਜਾਣੇ ਸਾਨੂੰ ਜਾਣ ਲਈ। ਤੇ ਬਾਹਰ ਵੀ ਹਲੇ ਕਾਫੀ ਹਨੇਰਾ ਹੈ, 5:30 ਵਜੇ ਦਾ ਟਾਈਮ ਸੀਗਾ। ਇਸ ਕਰਕੇ ਆਟਾ ਸਾਡਾ ਗੁੱਝ ਗਿਆ ਤਾਂ ਅਸੀਂ ਜਲਦੀ ਜਲਦੀ ਲਾ ਲਈਏ ਰੋਟੀਆਂ। ਲਓ ਜੀ, ਆਪਾਂ ਚੱਲ ਪਏ ਹਾਂ, ਤਿਆਰ ਹੋ ਕੇ ਗੱਡੀ ਦੇ ਵਿੱਚ ਬਹਿ ਗਏ ਹਾਂ। ਡੈਡੀ ਜੀ ਨਾਲ ਨੇ ਸਾਡੇ, ਪ੍ਰਿੰਸ ਨਾਲ ਹੈ ਤੇ ਡੈਡੀ ਜੀ ਬੈਠੇ ਹੋਏ ਆ, ਮੇਰੇ ਹਸਬੈਂਡ ਬੈਠੇ ਤੇ ਪ੍ਰਿੰਸ ਬੈਠਾ, ਰਿੱਕੀ ਭਾਜੀ ਪਿੱਛੇ ਬੈਠੇ ਹੋਏ ਨੇ। ਤੇ ਤੁਹਾਨੂੰ ਦੱਸਾਂਗੇ ਰਸਤੇ 'ਚ ਇੱਕ ਦੋ ਗੁਰਦੁਆਰਾ ਸਾਹਿਬ ਸਾਡੇ ਆਪਣੇ ਸ਼ਹਿਰ ਦੇ। ਤੇ ਆਹ ਹੈ ਗੁਰਦੁਆਰਾ ਪੱਕਾ ਪੁਲ, ਗੁਰਦੁਆਰਾ ਸਾਹਿਬ ਕਹਿੰਦੇ ਨੇ। ਤੇ ਹੁਣ ਆਪਾਂ ਚੱਲ ਪਏ ਹਾਂ। ਇੱਧਰ ਧੁੰਦ ਕਾਫੀ ਪਈ ਹੋਈ ਆ ਕਿਉਂਕਿ ਲਾਗੇ ਦਰਿਆ ਪੈਂਦਾ, ਇਸ ਕਰਕੇ ਇੱਧਰ ਧੁੰਦ ਜ਼ਿਆਦਾ ਆ। ਤੁਹਾਨੂੰ ਦਰਿਆ ਨਹੀਂ ਦਿਖਾਵਾਂਗੇ ਕਿਉਂਕਿ ਧੁੰਦ ਪਈ ਹੋਈ, ਇਸ ਕਰਕੇ ਦਰਿਆ ਨਹੀਂ ਦਿਖੇਗਾ। ਆਪਣੇ ਪਿੰਡਾਂ 'ਚ ਧੁੱਪ ਸੀ, ਪਰ ਇੱਧਰ ਦੇਖੋ ਕਿ ਧੁੰਦ ਕਿੰਨੀ।
ਆਹ ਦਰਿਆ ਇੱਥੇ, ਦਰਿਆ ਪੁਲ ਉੱਪਰ ਦੀ ਲੰਘ ਕੇ ਜਾਣਾ ਪੈਂਦਾ। ਦੇਖੋ ਕਿੰਨੀ ਧੁੰਦ ਪੈ ਰਹੀ ਆ, ਬਹੁਤ ਜ਼ਿਆਦਾ। ਤੇ ਸਾਨੂੰ ਜਾਣ ਨੂੰ ਵੀ 3.5 ਤੋਂ 3 ਘੰਟੇ, 3.5 ਘੰਟੇ ਲੱਗ ਜਾਣਗੇ ਸਾਨੂੰ ਜਾਣ ਵਾਸਤੇ ਵੀ। ਪ੍ਰਿੰਸ ਸਾਡਾ ਬਹਿ ਗਿਆ ਅੱਗੇ, ਕਿਉਂਕਿ ਇਹਨੂੰ ਸਫ਼ਰ ਨਹੀਂ ਹੁੰਦਾ ਗੱਡੀ ਦਾ, ਇਸ ਕਰਕੇ ਇਹਨੂੰ ਮੂਹਰੇ ਬਿਠਾ ਦਿੱਤਾ ਡੈਡੀ ਜੀ ਕੋਲ। ਤੇ ਜਾ ਰਹੇ ਹਾਂ ਆਪਾਂ। ਤੁਹਾਨੂੰ ਬਾਹਰਲਾ ਦਿਖਾਉਂਦੇ ਹਾਂ। ਕਣਕਾਂ ਵਗੈਰਾ ਬੀਜ ਹੋ ਗਈਆਂ ਇੱਧਰ ਆਪਣੀ ਸਾਈਡ। ਇੰਨਾ ਟ੍ਰੈਫਿਕ ਵੀ ਨਹੀਂ ਹੈਗਾ। ਸੜਕਾਂ ਐਨ ਬਿਲਕੁਲ ਕਲੀਅਰ ਨੇ, ਇੰਨਾ ਟ੍ਰੈਫਿਕ ਨਹੀਂ ਹੈਗਾ ਕਿ ਆਪਾਂ ਸਵੇਰੇ 8 ਵਜੇ ਚੱਲ ਪਏ ਸੀ ਘਰੋਂ, ਇਸ ਕਰਕੇ। ਤੇ ਹੁਣ ਪ੍ਰਿੰਸ ਬਹਿ ਗਿਆ ਮੂਹਰੇ ਤੇ ਰਿੱਕੀ ਭਾਜੀ ਮੂਹਰੇ ਆ ਗਏ ਨੇ, ਡੈਡੀ ਜੀ ਬਹਿ ਗਏ ਨੇ ਪਿੱਛੇ। ਤੇ ਕਿਉਂਕਿ ਪ੍ਰਿੰਸ ਨਾਲ ਗੱਲਾਂ ਬਾਤਾਂ ਕਰਦੇ ਜਾਵਾਂਗੇ ਨਾ, ਸਫ਼ਰ ਬਹੁਤ ਸੋਹਣਾ ਹੋ ਜਾਂਦਾ। ਡੈਡੀ ਜੀ ਨੇ ਚੁੱਪ ਕਰਕੇ ਮੂਹਰੇ ਬਿਠਾਇਆ ਸੀ, ਇਸ ਕਰਕੇ ਇਹਨੂੰ ਦਿਲ ਨਹੀਂ ਲੱਗ ਰਿਹਾ ਸੀਗਾ, ਤਾਂ ਕਰਕੇ ਫਿਰ ਡੈਡੀ ਜੀ ਆ ਗਏ ਪਿੱਛੇ ਤਾਂ ਪ੍ਰਿੰਸ ਤੇ ਰਿੱਕੀ ਭਾਜੀ ਮੂਹਰੇ ਬਹਿ ਗਏ ਨੇ, ਗੱਲਾਂ ਬਾਤਾਂ ਕਰ ਰਹੇ ਨੇ। ਅਸੀਂ ਅੱਜ ਪਹਿਲਾਂ ਜਾਵਾਂਗੇ ਬੀਬੀ ਬੀਰੋ ਗੁਰਦੁਆਰਾ ਸਾਹਿਬ ਮੱਥਾ ਟੇਕਣ ਵਾਸਤੇ। ਫਸਟ ਟਾਈਮ ਜਾ ਰਹੇ ਹਾਂ ਉੱਧਰ ਵੀ, ਤੇ ਜਾ ਕੇ ਮੱਥਾ ਟੇਕਾਂਗੇ ਆਪਾਂ।
ਲੋ ਜੀ, ਆਪਾਂ ਜਾ ਰਹੇ ਇੱਥੇ ਸ਼੍ਰੀ ਗੁਰੂ ਤੇਗ ਬਹਾਦਰ ਜੀ ਦਾ ਨਗਰ ਕੀਰਤਨ ਨਿਕਲ ਰਿਹਾ ਸੀਗਾ। ਹਲੇ ਅਸੀਂ ਬੀਬੀ ਬੀਰੋ ਗੁਰਦੁਆਰਾ ਸਾਹਿਬ ਨਹੀਂ ਪਹੁੰਚੇ, ਕਿਉਂਕਿ ਹਲੇ ਆਪਾਂ ਤਰਨਤਾਰਨ ਸਾਹਿਬ ਪਹੁੰਚਣਾ, ਉਸ ਤੋਂ ਇੱਕ ਸਾਈਡ ਨੂੰ ਪੈ ਜਾਂਦਾ ਹੈ ਬੀਬੀ ਬੀਰੋ ਦਾ ਗੁਰਦੁਆਰਾ ਸਾਹਿਬ। ਕਰੋ ਜੀ ਦਰਸ਼ਨ ਨਗਰ ਕੀਰਤਨ ਜੀ ਦੇ ਤੇ ਮਿਲਦੇ ਹਾਂ ਬੀਬੀ ਬੀਰੋ ਗੁਰਦੁਆਰਾ ਸਾਹਿਬ ਜਾ ਕੇ। ਲਓ ਜੀ, ਆਪਾਂ ਮੱਥਾ ਟੇਕ ਲਿਆ ਬੀਬੀ ਬੀਰੋ ਦੇ ਗੁਰਦੁਆਰਾ ਸਾਹਿਬ ਤੇ ਹੁਣ ਆਪਾਂ ਲੰਗਰ ਛਕ ਕੇ ਫਿਰ ਚਲਾਂਗੇ। ਆਪਾਂ ਚੱਲ ਪਏ ਹਾਂ ਤੇ ਹੁਣ ਰਸਤੇ ਸਲਾਹ ਬਣਾ ਲਈ ਹੈ ਕਿ ਆਪਾਂ ਜਾਂਦੇ ਹੋਏ ਸ਼੍ਰੀ ਹਰਿਮੰਦਰ ਸਾਹਿਬ ਵੀ ਮੱਥਾ ਟੇਕ ਕੇ ਜਾਵਾਂਗੇ ਤੇ ਚੱਲਦੇ ਹਾਂ ਸ਼੍ਰੀ ਹਰਿਮੰਦਰ ਸਾਹਿਬ। ਜਦੋਂ ਆਪਾਂ ਸ਼੍ਰੀ ਹਰਿਮੰਦਰ ਸਾਹਿਬ ਨੂੰ ਜਾਂਦੇ ਹਾਂ ਤਾਂ ਰਸਤੇ 'ਚ ਗੁਰਦੁਆਰਾ ਸਾਹਿਬ ਆਉਂਦੇ ਨੇ, ਤੁਹਾਨੂੰ ਦਰਸ਼ਨ ਕਰਾਉਂਦੇ ਜਾਵਾਂਗੇ। ਗੱਡੀ ਰੋਕਣੀ ਤਾਂ ਨਹੀਂ ਹੈਗੀ, ਉਸ ਤਾਂ ਹੁਣ ਹਰਿਮੰਦਰ ਸਾਹਿਬ ਜਾ ਕੇ ਆਪਾਂ ਗੱਡੀ ਰੋਕਾਂਗੇ।
ਆਪਾਂ ਸਿੱਧੀ ਗੱਡੀ ਸ਼੍ਰੀ ਹਰਿਮੰਦਰ ਸਾਹਿਬ ਜਾ ਕੇ ਰੋਕਾਂਗੇ। ਟ੍ਰੈਫਿਕ ਬਹੁਤ ਜ਼ਿਆਦਾ ਸੀਗਾ, ਇਸ ਕਰਕੇ ਹੌਲੀ ਹੌਲੀ ਗੱਡੀ ਜਾ ਰਹੀ ਆ।
ਲਓ ਜੀ, ਅਸੀਂ ਪਹੁੰਚ ਗਏ ਹਾਂ ਸ਼੍ਰੀ ਹਰਿਮੰਦਰ ਸਾਹਿਬ। ਇੱਥੋਂ ਕੀਤਾ ਆਪਾਂ ਆਟੋ। ਆਟੋ ਦੇ ਵਿੱਚ ਜਾਵਾਂਗੇ ਅੱਗੇ, ਕਿਉਂਕਿ ਅੱਗੇ ਟ੍ਰੈਫਿਕ ਬਹੁਤ ਜ਼ਿਆਦਾ ਸੀਗਾ, ਗੱਡੀ 'ਚ ਜਾਣ ਨੂੰ ਬਹੁਤ ਟਾਈਮ ਲੱਗ ਜਾਏਗਾ। ਇਸ ਕਰਕੇ ਆਪਾਂ ਆਟੋ ਕਰ ਲਿਆ ਤੇ ਆਟੋ ਤੇ ਜਾ ਰਹੇ ਹਾਂ। ਹਾਂ ਜੀ, ਗੇਟ, ਮੇਨ ਗੇਟ, ਜਲਿਆਂਵਾਲਾ ਬਾਗ ਵੀ ਤੁਹਾਨੂੰ ਦਿਖਾਵਾਂਗੇ। ਸਭ ਤੋਂ ਪਹਿਲਾਂ ਅਸੀਂ ਸ਼੍ਰੀ ਮੱਥਾ ਟੇਕ ਆਈਏ ਅੰਦਰ ਜਾ ਕੇ। ਲਓ ਜੀ, ਅਸੀਂ ਪਹੁੰਚ ਗਏ ਹਾਂ ਸ਼੍ਰੀ ਹਰਿਮੰਦਰ ਸਾਹਿਬ। ਇੱਥੋਂ ਕੀਤਾ ਆਪਾਂ ਆਟੋ। ਆਟੋ ਦੇ ਵਿੱਚ ਜਾਵਾਂਗੇ ਅੱਗੇ, ਕਿਉਂਕਿ ਅੱਗੇ ਟ੍ਰੈਫਿਕ ਬਹੁਤ ਜ਼ਿਆਦਾ ਸੀਗਾ, ਗੱਡੀ 'ਚ ਜਾਣ ਨੂੰ ਬਹੁਤ ਟਾਈਮ ਲੱਗ ਜਾਏਗਾ। ਇਸ ਕਰਕੇ ਆਪਾਂ ਆਟੋ ਕਰ ਲਿਆ ਤੇ ਆਟੋ ਤੇ ਜਾ ਰਹੇ ਹਾਂ। ਹਾਂ ਜੀ, ਗੇਟ, ਮੇਨ ਗੇਟ, ਜਲਿਆਂਵਾਲਾ ਬਾਗ ਵੀ ਤੁਹਾਨੂੰ ਦਿਖਾਵਾਂਗੇ। ਸਭ ਤੋਂ ਪਹਿਲਾਂ ਅਸੀਂ ਸ਼੍ਰੀ ਮੱਥਾ ਟੇਕ ਆਈਏ ਅੰਦਰ ਜਾ ਕੇ।
ਪੌੜੀਆਂ ਥੱਲੇ ਉਤਰਦੇ ਹੋਏ ਤੇ ਆਓ ਜੀ, ਕਰੋ ਤੁਸੀਂ ਵੀ ਸਾਰੇ ਜਾਣੇ ਦਰਸ਼ਨ। ਵਾਹਿਗੁਰੂ। ਆਪਾਂ ਜੋੜੇ ਜਮ੍ਹਾਂ ਕਰਾ ਲਈਏ। ਜੋੜੇ ਜਮ੍ਹਾਂ ਕਰਾਉਣ ਤੋਂ ਬਾਅਦ ਫਿਰ ਆਪਾਂ ਜਾ ਕੇ ਦੇਖਦੇ ਹਾਂ ਮੱਥਾ ਟੇਕ ਹੁੰਦਾ ਜਾਂ ਕਿੱਦਾਂ, ਕੀ ਹਿਸਾਬ ਕਿਤਾਬ ਆ, ਕਿਉਂਕਿ ਜੇ ਸੰਗਤ ਜ਼ਿਆਦਾ ਹੋਈ ਤਾਂ ਫਿਰ ਮੱਥਾ ਨਹੀਂ ਟੇਕ ਹੋਣਾ, ਅਸੀਂ ਵਾਪਸ ਵੀ ਮੁੜਨਾ ਹੈ, ਹਨੇਰਾ ਕਾਫੀ ਹੋ ਜਾਏਗਾ।
ਦੇਖੋ ਜੀ ਸੰਗਤ, ਮੱਥਾ ਨਹੀਂ ਟੇਕ ਹੋਇਆ, ਇਸ ਕਰਕੇ ਆਪਾਂ ਪ੍ਰਸ਼ਾਦ ਲੈ ਕੇ ਚੱਲ ਪਏ ਹਾਂ, ਕਿਉਂਕਿ ਪ੍ਰਿੰਸ ਨਾਲ ਹੈ। ਜਲਿਆਂਵਾਲਾ ਬਾਗ ਵੀ ਨੂੰ ਦਿਖਾਵਾਂਗੇ ਆਪਾਂ। ਮਿਲਦੇ ਹੁਣ ਜਲਿਆਂਵਾਲੇ ਬਾਗ 'ਚ ਜਾ ਕੇ।
ਅੱਗੇ ਨਾਲੋਂ ਬਹੁਤ ਵਧੀਆ ਬਣ ਗਿਆ, ਪਾਰਕਿੰਗ ਬਣੀ ਹੋਈ ਹੈ ਸਾਰੀ। ਪਲੀਜ਼ ਵੀਡੀਓ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ। ਚੈਨਲ ਨੂੰ ਕਰਿਓ ਸਬਸਕ੍ਰਾਈਬ, ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰਨਾ ਤਾਂ ਜੋ ਤੁਹਾਨੂੰ ਸਾਨੂੰ ਆਉਣ ਵਾਲੀਆਂ ਨੋਟੀਫਿਕੇਸ਼ਨ ਮਿਲ ਸਕੇ। ਜਲਿਆਂਵਾਲਾ ਬਾਗ ਵੀ ਆਪਾਂ ਦੇਖ ਲਿਆ ਤੇ ਹੁਣ ਆਪਾਂ ਚੱਲੇ ਆ ਘਰ ਨੂੰ। ਤੇ ਤੁਹਾਨੂੰ ਦਿਖਾਵਾਂਗੇ ਗੇਟ ਵੀ, ਗੋਲਡਨ ਗੇਟ ਜਿਹਨੂੰ ਕਹਿੰਦੇ ਆ, ਉਹ ਵੀ ਤੁਹਾਨੂੰ ਆਪਾਂ ਦਿਖਾਵਾਂਗੇ। 2:30 ਵਜੇ ਆਪਾਂ ਤੁਰੇ ਸੀਗੇ, ਸਾਨੂੰ 6 ਵੱਜ ਜਾਣੇ ਘਰ ਜਾਂਦਿਆਂ ਨੂੰ। ਇਸ ਕਰਕੇ ਆਪਾਂ ਮੱਥਾ ਨਹੀਂ ਟੇਕਿਆ, ਪਰਿਕਰਮਾ ਕਰਕੇ ਆਪਾਂ ਆ ਗਏ ਸੀਗੇ। ਲੰਗਰ ਵੀ ਛਕ ਲਿਆ ਸੀਗਾ ਤੇ ਆਪਾਂ ਆ ਗਏ ਰਹੇ ਹਾਂ ਘਰ ਨੂੰ।
ਆਹ ਹੈ ਜੀ ਗੋਲਡਨ ਗੇਟ। ਚਲੋ ਠੀਕ ਆ ਜੀ, ਮਿਲਦੇ ਆ ਨੈਕਸਟ ਵਲੌਗ 'ਚ। ਤੁਹਾਨੂੰ ਵੀਡੀਓ ਦੀ ਕਿੱਦਾਂ ਦੀ ਲੱਗੀ, ਜ਼ਰੂਰ ਦੱਸਣਾ। ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਾਂ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਮਿਲਦੇ ਆ ਫਿਰ ਹੋਰ ਕਿਸੇ ਵੀਡੀਓ ਦੇ ਨਾਲ। ਤਦ ਤੱਕ ਲਈ ਰੱਬ ਰੱਖਾ, ਬਾਏ ਬਾਏ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।